ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਅੱਜ ਦੇ ਦਿਨ ਦੀ ਵਲੌਗ ਦੀ ਕਰਦੇ ਹਾਂ ਆਪਾਂ ਸ਼ੁਰੂਆਤ। ਤੇ ਅੱਜ ਆਪਾਂ ਜਾਣਾ ਏ ਦਿੱਲੀ। ਭੈਣ ਉਹਨਾਂ ਨੇ ਆਉਣਾ ਏ ਤੇ ਬੱਚਿਆਂ ਨੇ ਆਉਣਾ ਏ, ਉਹਨਾਂ ਨੂੰ ਲੈ ਕੇ ਆਉਣਾ ਏ ਏਅਰਪੋਰਟ ਤੋਂ। ਤੇ ਉਹ ਵੀ ਆਪਾਂ ਰਸਤੇ 'ਚ ਵੀਡੀਓ ਵਲੌਗ ਬਣਾਵਾਂਗੇ ਦਿੱਲੀ ਵਾਲਾ। ਤੇ ਆ ਭਤੀਜ ਆ ਗਿਆ ਸੀ ਸੈਂਪਲ ਹੱਲੋਵਾਲੀ ਤੋਂ, ਦੇਖ ਕੇ ਆ ਗਿਆ ਸੀ ਕਿ ਚਾਚਾ ਖੜਾ ਏ। ਮਸਤੀ ਕਰ ਰਹੀ ਆ ਦੇਖੋ ਹੁਣ। ਆ ਜਾ, ਆ ਜਾਓ, ਰੋਟੀ ਖਿਲਾ ਦਈਏ ਤੁਹਾਨੂੰ ਮੱਕੀ ਨਾਲ ਤੇ ਲੱਸੀ ਪਿਲਾ ਦਈਏ। ਦੋਸਤੋ, ਆ ਜਾਓ, ਖਾਣਾ ਖਿਲਾ ਦਈਏ, ਲੱਸੀ ਪਿਲਾਈਏ ਤੁਹਾਨੂੰ। ਹੋਰ ਦੱਸੋ, ਠੀਕ ਹੋ? ਖੜ ਜਾ ਡਿੰਮੀ, ਤੈਨੂੰ ਬਾਅਦ ਚੋਂ ਪਾਉਣਾ ਪੁੱਤ। ਤੇ ਅੱਜ ਦਿੱਲੀ ਜਾਵਾਂਗੇ ਤੇ ਦਿਖਾਵਾਂਗੇ ਦਿੱਲੀ ਦਾ ਤੁਹਾਨੂੰ ਰਸਤੇ 'ਚ ਜਿੱਥੇ ਜਿੱਥੇ ਰੁਕਾਂਗੇ। ਓਕੇ ਜੀ, ਆਜੋ, ਤੁਹਾਨੂੰ ਖਾਣਾ ਖਾ ਕੇ ਨਾ ਹੁਣ ਦਿੱਲੀ ਨੂੰ ਜਾਣ ਲੱਗੇ ਆ। ਬਸ ਗੱਡੀ ਆ ਗਈ, ਟੈਕਸੀ ਨੋਵਾ, ਤੇ ਰਸਤੇ 'ਚ ਬਣਾਵਾਂਗੇ ਵੀਡੀਓ ਆਪਾਂ ਦਿੱਲੀ ਵਾਲਾ ਵਲੌਗ, ਜੁੜੇ ਰਹੋ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਹੁਣ ਆਪਾਂ ਦਿੱਲੀ ਨੂੰ। ਹਾਂਜੀ ਮਿੱਤਰ ਪਿਆਰਿਓ, ਤੁਰ ਪਏ ਪਿੰਡ ਤੋਂ ਆਪਾਂ। ਹਾਂਜੀ, ਅੰਬਾਲੇ ਪਹੁੰਚ ਗਏ ਅਸੀਂ, ਕ੍ਰਾਸ ਕਰ ਗਏ ਅੰਬਾਲਾ। ਹਾਂਜੀ ਮਿੱਤਰ ਪਿਆਰਿਓ, ਅੰਬਾਲੇ ਆ। ਆ ਜਿਹੜੀ ਜੱਗੀ ਵਾਲੀ ਮਾਰਕੀਟ ਜੀ ਆ, ਮੈਂ ਕਿਹਾ ਚੱਲ ਇੱਥੇ ਗੇੜਾ ਕੱਢ ਲੈਂਦੇ ਆ। ਹਾਂਜੀ ਦੋਸਤੋ, ਆਹੀ ਆ ਬਸ ਇੱਥੇ ਆਊਟਲੈਟ ਜਿਹਾ ਬਣਿਆ ਪਿਆ, ਹੋਰ ਤਾਂ ਕੁਛ ਆਪਾਂ ਨੂੰ ਇੰਨਾ ਦਿਖਿਆ ਨਹੀਂ ਹੈਗਾ। ਚਲੋ ਹੁਣ ਚੱਲਦੇ ਆ ਆਪਾਂ ਦਿੱਲੀ ਨੂੰ, ਕਰਨਾਲ ਵੱਲ ਨੂੰ ਚਾਲੇ ਪਾਉਣੇ ਆ ਹੁਣ ਆਪਾਂ। ਚੱਲਦੇ ਆ ਜੀ ਹੁਣ ਆਪਾਂ ਕਰਨਾਲ ਨੂੰ, ਉੱਥੇ ਗਾਹਾਂ ਜਾ ਕੇ ਚਾਹ ਚੂਹ ਪੀਵਾਂਗੇ ਕਿਤੇ। ਚੱਲਦੇ ਆ ਜੀ ਹੁਣ ਆਪਾਂ ਦਿੱਲੀ ਨੂੰ। ਤੇ ਇੰਨਾ ਕੁਛ ਹੈ ਨਹੀਂ ਇੱਥੇ ਯਾਰ। ਦਿੱਲੀ ਨੂੰ ਜਾ ਰਹੇ ਆ ਆਪਾਂ, ਤੁਹਾਨੂੰ ਪਤਾ ਹੀ ਆ। ਇੱਥੇ ਨਾ ਸ਼ਾਹਬਾਦ 9 ਗਜੇ ਬਾਬੇ ਪੀਰ ਦੀ ਜਗ੍ਹਾ ਏ। ਆਪਾਂ ਜਦੋਂ ਵੀ ਕਦੇ ਜਾਈਦਾ ਇੱਧਰ ਨੂੰ ਤਾਂ ਮੱਥਾ ਜ਼ਰੂਰ ਟੇਕੀਦਾ ਹੈਗਾ। ਡਰਾਈਵਰ ਵੀਰਾਂ ਨੂੰ ਤਾਂ ਪਤਾ ਹੀ ਆ, ਟਰੱਕ ਵਾਲਿਆਂ ਨੂੰ ਤਾਂ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਆਪਾਂ, ਹੁਣ ਚੱਲਦੇ ਆਂ ਦਿੱਲੀ ਨੂੰ। ਹੁਣ ਕਰਨਾਲ ਜਾ ਕੇ ਗੱਡੀ ਰੋਕਾਂਗੇ ਤੇ ਚਾਹ ਚੂ ਪੀਵਾਂਗੇ, ਨਾਲੇ ਖਾਵਾਂ ਪੀਵਾਂਗੇ ਕੁਛ। ਚੱਲਦੇ ਆਂ ਜੀ ਹੁਣ ਆਪਾਂ ਦਿੱਲੀ। ਹਾਂ, ਇੱਥੇ ਬ੍ਰੇਕ ਮਾਰੀ ਆ ਯਾਰ, ਜਿਹੜਾ ਢਾਬਾ ਏ ਮੰਨਤ, ਕਿ ਇੱਥੇ ਚਾਹ ਪੀ ਲੈਂਦੇ ਆ, ਫਿਰ ਮੁਰਥਲ ਜਾ ਕੇ ਖਾਵਾਂ ਪੀਵਾਂਗੇ। ਹਾਂਜੀ, ਮੁਰਥਲ ਤੋਂ ਪਿੱਛੇ ਆ ਥੋੜਾ ਜਿਹਾ ਅਸੀਂ, ਤੇ ਸਮਾਨ ਜਿਹਾ ਲਿਆ ਤੀ ਥੋੜਾ ਜਿਹਾ, ਚੱਲਦੇ ਆ। ਮੁਰਥਲ ਕਿੰਨਾ ਕੁ ਇੱਥੋਂ?
ਸਾਰਾ 15-20 ਕਿਲੋ, 15-20।
ਠੀਕ ਆ, ਠੀਕ ਆ। ਜਾ ਰਹੇ ਆ ਯਾਰ, ਮੁਰਥਲ 15-20 ਕਿਲੋਮੀਟਰ ਹੈਗਾ ਇੱਥੋਂ ਹਜੇ। ਗਾਹਾਂ KFC break ਮਾਰਾਂਗੇ। ਇੱਥੇ ਰੁਕੇ ਤੀ ਢਾਬੇ ਤੇ ਯਾਰ, ਹੁਣ ਏਅਰਪੋਰਟ ਜਾ ਰਹੇ ਹਾਂ, ਵਾਪਸੀ ਤੇ ਖਾਣਾ ਖਾਵਾਂਗੇ ਇੱਥੇ। ਹਾਂਜੀ, ਦਿੱਲੀ ਆ ਗਏ ਅਸੀਂ। ਆਹ ਹੈਗਾ ਪਿੱਛੇ ਇੱਕ ਮਾਲ ਜਿਹਾ, ਜੰਗਾੜ ਜਿਹਾ। ਅਸੀਂ ਤਾਂ ਇੱਥੇ ਕੱਦੇ KFC ਲੱਭਦੇ ਫਿਰਦੇ ਆ, ਕਹਿੰਦੇ ਉਹ ਪਰਲੇ ਉਹਦੇ ਵਿੱਚ ਆ, ਮਾਲ ਦੇ ਵਿੱਚ ਆ। ਚਲੋ ਦੇਖਦੇ ਆ ਜਾ ਕੇ।
ਹਾਂ ਜੀ, ਆ ਗਏ ਇੱਥੇ ਮਾਲ ਆ ਹੁਣ। ਮਾਲ 'ਚ ਜਾਂਦੇ ਆ, ਗਾਹਾਂ ਜਾ ਕੇ ਲੈਂਦੇ ਆ ਕੇ। ਖਾਸਾ ਬੜਾ ਮਾਲ ਆ ਯਾਰ ਆਹ।
ਇਹ ਤਾਂ ਮਾਈਨਰ ਭੈਣ ਕਹਤਾ, ਮਾਈਨਰ ਭੈਣ ਤੋਂ
ਇੱਥੇ ਸਾਨੂੰ ਯਾਰ ਬਹੁਤ ਔਖਾ ਲੱਭਿਆ ਏ KFC। ਫੁਹਾਰੇ ਵੀ ਚੱਲਦੇ ਨੇ, ਦੇਖ ਲਓ ਮੇਰਾ ਭਾਈ, ਮਾਲ ਬਹੁਤ ਬੜਾ ਯਾਰ। ਚੱਲਦੇ ਆ ਹੁਣ ਆਪਾਂ ਏਅਰਪੋਰਟ। ਹਾਂਜੀ ਦੋਸਤੋ, ਖਾ ਪੀ ਲਿਆ, ਹੁਣ ਅਸੀਂ ਏਅਰਪੋਰਟ ਜਾਂਦੇ ਆ। ਆਪਣਾ ਤਾਂ ਪੰਜਾਬ ਹੀ ਵਧੀਆ ਯਾਰ, ਹਰਿਆਣਾ ਹਿਮਾਚਲ ਹੀ ਠੀਕ ਆ ਆਪਾਂ ਨੂੰ ਤਾਂ, ਆਪਣੇ ਬੱਸ ਦੀ ਗੱਲ ਨਹੀਂ ਹੈਗੀ ਇੱਥੇ। ਇੱਥੇ ਤਾਂ ਹੋਰੇ ਕੁਝ ਬੋਲੀ ਜਾਂਦੇ, ਨਾ ਸਮਝ ਆਵੇ ਨਾ ਵਾਸਤਾ ਮਿੱਤਰ ਪਿਆਰਿਓ। ਪਰ ਮਾਲ ਬਹੁਤ ਵੱਡਾ ਯਾਰ। ਹਾਂਜੀ, ਹੁਣ ਪਹੁੰਚੇ ਆ ਏਅਰਪੋਰਟ, 10 ਵੱਜ ਕੇ 30 ਮਿੰਟ ਹੋ ਗਏ। ਹਾਂਜੀ, ਚੱਲਦੇ ਆ ਹੁਣ ਆਪਾਂ ਪਿੰਡ ਨੂੰ ਦਿੱਲੀ ਤੋਂ। ਹਾਂਜੀ, ਆ ਗਏ ਅਸੀਂ ਰੌਲ। ਸੁੱਤੇ ਨਹੀਂ ਹੈਗੇ ਸਾਰੀ ਰਾਤ ਦੇ, ਮਾੜੇ ਮੋਟੇ ਕੀ ਕਹਿਣਾ, 5-10 ਮਿੰਟ ਝਮਕਾ ਲੱਗਿਆ ਹੋਊਗਾ। ਹੁਣ ਚੱਲਦੇ ਆਪਾਂ ਛੰਨਾ ਨੂੰ। ਹਾਂਜੀ, ਆਹ ਖੜਾ ਏ ਹੌਲੈਂਡ, ਹੌਲੈਂਡ, ਹੌਲੈਂਡ ਕਰਦੇ ਹੁੰਦੇ ਆ। ਹਾਂਜੀ ਮਿੱਤਰ ਪਿਆਰਿਓ, ਪਿੰਡ ਨੂੰ ਜਾ ਰਹੇ ਆ ਛੰਨਾ ਨੂੰ, ਜਖਵਾਲੀ ਪਹੁੰਚਣ ਵਾਲੇ ਆ। 2 ਵਜੇ ਦੇ ਕੱਲ੍ਹ ਦੇ ਗੱਡੀ 'ਚ ਬੈਠੇ ਆ। ਕੱਲ੍ਹ ਲੈ ਲਿਆ ਸੀਗਾ ਯਾਰ ਟਿੰਮੀ ਟੌਮ ਉਹਨਾਂ ਨੂੰ, ਹੁਣ ਪਾਉਂਗਾ ਇਹਨਾਂ ਨੂੰ। ਮੈਂ ਹੁਣੇ ਆਇਆ ਦਿੱਲੀ ਤੋਂ ਘਰੇ ਹਜੇ। ਕਿਵੇਂ ਛਾਲਾਂ ਮਾਰਦੀ ਇਹਨੂੰ, ਲੈ ਆ ਜਾ। ਖੁਸ਼ ਹੋਈ। ਹਾਂਜੀ ਦੋਸਤੋ, ਦਿੱਲੀ ਤੋਂ ਸਵੇਰੇ 6:30 ਵਜੇ ਘਰੇ ਆਏ ਆਂ ਤੇ ਹੁਣ ਫਤਿਹਗੜ੍ਹ ਸਾਹਿਬ ਜਾਵਾਂਗੇ। ਆ ਨਿਊ ਜੈਕਟ ਆ, ਦੱਸੋ ਕਿਵੇਂ ਲੱਗੀ? ਰੁਕਿਓ ਇੱਕ ਮਿੰਟ, ਆ ਵੀ ਪਾ ਕੇ ਦੇਖਦੇ ਆ, ਦੋ ਨੇ। ਇਹਦਾ ਸਾਈਜ਼ ਵੱਡਾ ਹੈ ਥੋੜਾ ਜਿਹਾ। ਆ ਬਲੂ ਨੀਲਾ ਰੰਗ ਆ, ਮਤਲਬ ਖੁੱਲੀ ਤਾਂ ਏ ਕਿਉਂਕਿ weight ਤੁਹਾਨੂੰ ਪਤਾ ਵੱਧ ਜਾਂਦਾ ਏ, ਉਹਦੇ ਕਰਕੇ। ਦੱਸੋ ਆ ਵੀ ਯਾਰ। ਤੇ ਮਿਲਦੇ ਆ ਤੁਹਾਨੂੰ ਫਤਿਹਗੜ੍ਹ ਸਾਹਿਬ। ਠੀਕ ਆ ਜੀ, ਓਕੇ, ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਖਾਣਾ ਖਾ ਕੇ ਚੱਲਦੇ ਆ ਫਿਰ ਫਤਿਹਗੜ੍ਹ ਸਾਹਿਬ ਨੂੰ। ਤੇ ਅੱਜ ਸਬਜ਼ੀ ਬਣਾਈ ਆ। ਆ ਜਾਓ ਜਿਗਰ ਦੇ ਟੋਟਿਓ, ਖਿਲਾ ਦਈਏ ਖਾਣਾ ਤੁਹਾਨੂੰ। ਹਾਂਜੀ, ਫਤਿਹਗੜ੍ਹ ਸਾਹਿਬ ਆ ਗਏ ਜੀ ਆਪਾਂ, ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ ਜੀ। ਵਾਹਿਗੁਰੂ, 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 ਵਾਹਿਗੁਰੂ। ਹਾਂਜੀ, ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਜੀ, ਭਤੀਜ ਮਿਲੇ ਨੇ, ਭਤੀਜ ਆਪਣੇ ਮੱਥਾ ਟੇਕਣ ਆਏ ਨੇ। ਹਾਂਜੀ, ਆ ਭਤੀਜ ਮੱਥਾ ਟੇਕਣ ਆਏ ਨੇ ਫਤਿਹਗੜ੍ਹ ਸਾਹਿਬ, ਤੇ ਫਤਿਹਗੜ੍ਹ ਸਾਹਿਬ ਇਹ ਪੜ੍ਹਦੇ ਨੇ। ਠੀਕ ਹੋ?
ਹਾਂਜੀ ਦੋਸਤੋ, ਜਾਣ ਲੱਗਿਆ ਮੈਂ। ਆ ਮੇਰੇ ਭਤੀਜ ਆ ਗਏ, ਮਾਤਾ ਸੁੰਦਰੀ ਚ ਪੜ੍ਹਦੇ ਨੇ ਭਤੀਜ ਆਪਣੇ। ਵਧੀਆ ਹੋ ਗਿਆ ਪੇਪਰ?
ਹਾਂਜੀ, ਹਾਂਜੀ।
ਓਕੇ ਹੋ ਗਿਆ। ਉਹ ਵੀ ਭਤੀਜ ਆ ਗਿਆ ਆਪਣੇ ਉਧਰ। ਸਤਿ ਸ੍ਰੀ ਅਕਾਲ। ਮੱਥਾ ਟੇਕਣਾ ਇਹਦੀ?
ਹਾਂਜੀ, ਹਾਂਜੀ।
ਮੱਥਾ ਟੇਕ ਲਿਆ?
ਬਾਹਰ ਟੇਕਣ ਚੱਲੇ ਆ ਜੀ।
ਠੀਕ ਆ, ਠੀਕ ਆ। ਕਿਹੜਾ ਸਕੂਲ ਕਾਲਜ ਆ?
MG ਮੈਂ ਪੜ੍ਹਦੇ
ਹਾਂ ਸੱਚ, ਭੁੱਲ ਜਾਂਦਾ ਯਾਰ ਇੱਕ ਤਾਂ ਮੈਂ ਹੁਣ ਭਤੀਜ ਆ।
ਹੋਰ ਕਾਇਮ?
ਅੱਜ ਛੁੱਟੀ ਦੀ?
ਨਾ ਨਾ, ਘੁੰਮਣਾ, ਛੁੱਟੀ ਮਾਰੀ।
ਠੀਕ ਆ, ਠੀਕ ਆ, ਠੀਕ ਆ। ਲਵ you ਆ ਤੁਹਾਨੂੰ ਟਰੱਕ ਭਰ ਕੇ ਯਾਰ। ਹੋਰ ਕੋਈ?
ਠੀਕ ਆ ਜੀ।
ਹਾਂਜੀ, ਆ ਮੇਰੇ ਭਤੀਜ ਅੱਜ ਪੇਪਰ ਦੇ ਕੇ ਆਏ ਨੇ, ਫਤਿਹਗੜ੍ਹ ਸਾਹਿਬ ਮਿਲੇ ਨੇ, ਬਹੁਤ ਵਧੀਆ ਲੱਗਿਆ ਮਿਲ ਕੇ। ਭਤੀਜ ਸਾਡੇ ਬਹੁਤ ਵਧੀਆ ਪੜ੍ਹਦੇ ਨੇ। ਲਵ you ਆ ਭਤੀਜਿਓ। ਪਰ ਰੋਕ ਦੇ ਪੁੱਤ। ਹਾਂਜੀ ਦੋਸਤੋ, ਹੁਣੇ ਘਰੇ ਆਏ ਆ ਫਤਿਹਗੜ੍ਹ ਸਾਹਿਬ ਤੋਂ ਤੇ ਕੱਲ੍ਹ ਦੇ ਬੇਆਰਾਮੇ ਆ, ਰਾਤ ਸੁੱਤੇ ਨਹੀਂ ਹੈਗੇ, ਤੁਹਾਨੂੰ ਪਤਾ ਹੀ ਆ ਦਿੱਲੀ ਗਏ ਹੋਏ ਸੀ ਤੇ ਹੁਣ ਘਰੇ ਆ ਗਏ, ਹੁਣ ਰੈਸਟ ਕਰਦੇ ਆ ਯਾਰ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ।